ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ pende khan. ਕੁਝ ਸਮਾਂ ਮਾਝੇ ਵਿੱਚ sikhi ਦਾ ਪ੍ਰਚਾਰ ਕਰਦੇ ਹੋਏ ਛੇਵੇਂ ਪਾਤਸ਼ਾਹ guru hargobind Sahib Ji ਦੁਆਬੇ ਵੱਲ ਚਲੇ ਗਏ, ਕਰਤਾਰਪੁਰ ਨਗਰ। ਕਰਤਾਰਪੁਰ ਨਗਰ ਗੁਰੂ ਅਰਜਨ ਦੇਵ ਜੀ ਪਹਿਲਾਂ ਹੀ ਵਸਾ ਚੁੱਕੇ ਸਨ। ਗੁਰੂ ਜੀ ਕਰਤਾਰਪੁਰ ਜਾ ਕੇ ਆਪਣਾ ਡੇਰਾ ਲਾ ਲਿਆ। ਦੁਆਬੇ ਦੀਆਂ ਸੰਗਤਾਂ ਨੂੰ ਜਦ ਪਤਾ ਲੱਗਾ ਤਾਂ ਉਹ ਹੁੰਮ ਹੁਮਾ ਕੇ ਦਰਸ਼ਨਾਂ ਨੂੰ ਆਈਆਂ। ਸ੍ਰੀ guru hargobind Sahib Ji Kartarpur ਵਿੱਚ ਹੀ ਠਹਿਰੇ ਹੋਏ ਸਨ, ਜਦ ਇਸਮਾਇਲ khan ਦੀ ਅਗਵਾਈ ਹੇਠ ਕੁਝ ਪਠਾਣ ਗੁਰੂ ਜੀ ਪਾਸ ਨੌਕਰੀ ਕਰਨ ਵਾਸਤੇ ਆਏ। ਇਹ ਕੁੱਲ 26 ਪਠਾਣ ਸਨ ਅਤੇ ਗੁਰੂ ਜੀ ਇਕੱਲੇ-ਇਕੱਲੇ ਨਾਲ ਮੁਲਾਕਾਤ ਕਰਕੇ ਇਹਨਾਂ ਪਠਾਨਾਂ ਵਿੱਚ ਇੱਕ ਗਿਲਜੀ ਗੱਭਰੂ ਸੀ। ਉਹ ਬਹੁਤ ਖੂਬਸੂਰਤ ਜਵਾਨ ਆਪਣੀ ਵਿਧਵਾ ਮਾਂ ਨਾਲ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਸੀ। ਗੁਰੂ ਜੀ ਨੇ ਉਸ ਦੇ ਹੁੰਦੜ ਹੇਲ ਸਰੀਰ ਨੂੰ ਵੇਖ ਕੇ ਉਸ ਨੂੰ ਆਪਣੇ ਪਾਸ ਰੱਖ ਲਿਆ। ਉਸ ਦੀ ਮਾਂ ਦੇ ਨਾਂ ਕੁਝ ਜਗੀਰ ਲਵਾ ਦਿੱਤੀ ਅਤੇ ਉਸ ਦੀ ਰਿਹਾਇਸ਼ ਲਈ ਮਕਾਨ ਬਣਵਾ ਦਿੱਤਾ। ਇਸ ਨੌਜਵਾਨ ਲੜਕੇ ਦਾ ਨਾਂ pende khan ਸੀ। ਗੁਰੂ ਜੀ ਨੇ pende khan ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਆਪ ਲਈ। ਉਹਦੇ ਵਾਸਤੇ ਖਾਸ ਤੌਰ 'ਤੇ ਦੋ ਮੱਝਾਂ ਦਾ ਦੁੱਧ ਰਾਖਵਾਂ ਰੱਖਿਆ ਜਾਂਦਾ ਸੀ ਅਤੇ ਬਦਾਮ ਅਤੇ ਹੋਰ ਮੇਵੇ ਜਿੰਨੇ ਵੀ ਉਹ ਖਾ ਲਵੇ, ਕੋਈ ਹਿਸਾਬ ਨਹੀਂ ਸੀ ਰੱਖਿਆ ਜਾਂਦਾ। ਇੱਕ ਪ੍ਰਮੁੱਖ ਯੋਧੇ ਇਸਮਾਇਲ khan ਨੂੰ ਉਸ ਨੂੰ ਯੁੱਧ ਵਿੱਦਿਆ ਸਿਖਾਉਣ ਦੀ ਜ਼ਿੰਮੇਵਾਰੀ ਲਾਈ ਗਈ ਸੀ। ਗੁਰੂ ਜੀ ਨੂੰ ਜਦ ਆਪ ਵੀ ਸਮਾਂ ਮਿਲਦਾ ਤਾਂ ਯੁੱਧ ਵਿੱਦਿਆ ਦੇ ਕਈ ਅਦਭੁਤ ਰਹੱਸ ਉਹ pende khan ਨੂੰ ਸਮਝਾਉਂਦੇ ਰਹਿੰਦੇ। ਕੁਝ ਸਮਾਂ ਬਾਅਦ ਹੀ pende khan ਇੱਕ ਦਰਸ਼ਨੀ ਪਹਿਲਵਾਨ ਅਤੇ ਸੂਰਵੀਰ ਯੋਧਾ ਬਣ ਗਿਆ। ਉਸ ਦੀਆਂ ਖੇਡਾਂ ਹੀ ਅਜਿਹੀਆਂ ਹੁੰਦੀਆਂ ਸਨ ਕਿ ਜਿਨ੍ਹਾਂ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਂਦੇ ਸਨ। ਉਸ ਦੇ ਹੱਥਾਂ ਵਿੱਚ ਇੰਨੀ ਤਾਕਤ ਸੀ, ਉਹ ਚਾਂਦੀ ਦੇ ਰੁਪਈਏ ਉੱਤੇ ਉੱਕਰੇ ਅੱਖਰ ਅੰਗੂਠੇ ਨਾਲ ਰਗੜ ਕੇ ਹੀ ਮਿਟਾ ਦਿੰਦਾ ਸੀ। ਇੱਕ ਹੱਥ ਵਿੱਚ ਫੜ ਕੇ ਉਹ ਰੁਪਈਏ ਨੂੰ ਦੂਹਰਾ ਵੀ ਕਰ ਦਿੰਦਾ ਸੀ। ਉਹ ਮੱਝ ਜਾਂ ਝੋਟੇ ਨੂੰ ਲੱਤਾਂ ਬੰਨ੍ਹ ਕੇ ਮੋਢੇ 'ਤੇ ਚੁੱਕ ਲੈਂਦਾ ਸੀ। ਸਭ ਤੋਂ ਅਦਭੁਤ ਖੇਡ ਉਸ ਦੀ ਇਹ ਸੀ ਕਿ ਘੋੜਸਵਾਰ ਕਿੰਨੇ ਵੀ ਜ਼ੋਰ ਨਾਲ ਘੋੜਾ ਭਜਾਉਂਦਾ ਆਉਂਦਾ ਹੋਵੇ, ਉਹ ਘੋੜੇ ਨੂੰ ਰੋਕ ਕੇ ਘੋੜੇ ਅਤੇ ਸਵਾਰ ਦੋਹਾਂ ਨੂੰ ਉਲਟਾ ਦਿੰਦਾ ਸੀ। ਉਸ ਦੀ ਬਹਾਦਰੀ ਅਤੇ ਉਸ ਦੀਆਂ ਅਚਰਜ ਖੇਡਾਂ ਵੇਖਣ ਲਈ ਲੋਕ ਬੜੇ ਚਾਅ ਨਾਲ ਆਇਆ ਕਰਦੇ ਸਨ।
ਉਸ ਦੀ ਬਹਾਦਰੀ ਦਾ ਉਸ ਸਮੇਂ ਪਤਾ ਲੱਗਾ ਜਦ ਸਿੱਖਾਂ ਦੀ ਪਹਿਲੀ ਲੜਾਈ ਵਿੱਚ ਉਸ ਲੋਹਗੜ੍ਹ ਦੇ ਕਿਲ੍ਹੇ ਵਿੱਚੋਂ ਨਿਕਲ ਕੇ ਮੁਗਲ ਫੌਜੀਆਂ ਨੂੰ ਰੋਲਦੇ ਹੋਏ ਮੁਖਲਿਸ ਖਾਂ ਦੇ ਸਾਥੀ ਦੀਦਾਰ ਅਲੀ ਨੂੰ ਇੱਕੇ ਝਪਟੇ ਵਿੱਚ ਮਾਰ ਮੁਕਾਇਆ ਸੀ। ਉਸ ਦੇ ਸਾਹਮਣੇ ਮੁਗਲ ਫੌਜਾਂ ਭੇਡਾਂ ਵਾਂਗ ਭੱਜ ਉੱਠੀਆਂ ਸਨ। ਇਸ ਜੰਗ ਵਿੱਚ ਬਹਾਦਰੀ ਦਿਖਾਉਣ ਕਰਕੇ ਗੁਰੂ ਜੀ ਨੇ ਉਸ ਦੀ ਬੜੀ ਸ਼ਲਾਘਾ ਕੀਤੀ, ਪਰ ਇਸ ਸ਼ਲਾਘਾ ਦਾ ਉਸ ਉੱਤੇ ਉਲਟਾ ਅਸਰ ਹੀ ਹੋਇਆ। ਉਹ ਇੰਨਾ ਘਮੰਡੀ ਹੋ ਗਿਆ ਕਿ ਉਹ ਇਹ ਸਮਝਣ ਲੱਗਾ ਕਿ ਗੁਰੂ ਜੀ ਨੂੰ ਜਿੱਤ ਹੀ ਉਸ ਕਰਕੇ ਹੋਈ ਸੀ। ਚੌਥੀ ਜੰਗ ਜਿਹੜੀ ਕਰਤਾਰਪੁਰ ਹੋਈ ਸੀ, ਉਸ ਵਿੱਚ ਉਹ ਗੁਰੂ ਸਾਹਿਬ ਦੇ ਖਿਲਾਫ ਲੜਿਆ ਸੀ। ਗੁਰੂ ਜੀ ਦੇ ਅਹਿਸਾਨਾਂ ਨੂੰ ਉਹ ਭੁੱਲ ਹੀ ਗਿਆ ਅਤੇ ਇੱਕ ਮਾਮੂਲੀ ਬਾਜ਼ ਪਿੱਛੇ ਗੁਰੂ ਜੀ ਵਿਰੁੱਧ ਲੜਨ ਨੂੰ ਤਿਆਰ ਹੋ ਗਿਆ। ਆਪਣੇ ਆਪ ਨੂੰ ਭਾਵੇਂ ਉਹ ਕਿੰਨਾ ਵੀ ਸੂਰਮਾ ਸਮਝਦਾ ਸੀ, ਪਰ ਇਕੱਲਾ ਉਹ ਗੁਰੂ ਨਾਲ ਟੱਕਰ ਲੈਣੋਂ ਡਰਦਾ ਸੀ। ਇਸ ਲਈ ਉਹ ਲਾਹੌਰ ਦੇ ਸੂਬੇਦਾਰ ਨੂੰ ਮਿਲਿਆ, ਜਿਸ ਨੇ ਕਾਲੇ ਖਾਂ ਨੂੰ ਇੱਕ ਵੱਡੀ ਫੌਜ ਦੇ ਕੇ ਗੁਰੂ ਉੱਪਰ ਹਮਲਾ ਕਰਨ ਭੇਜ ਦਿੱਤਾ। ਇਸ ਘਮਸਾਣ ਦੇ ਯੁੱਧ ਵਿੱਚ ਕਾਲੇ ਖਾਂ ਮਾਰਿਆ ਗਿਆ। pende khan ਆਪਣੀ ਬਹਾਦਰੀ ਦੇ ਘਮੰਡ ਕਰਕੇ ਗੁਰੂ ਜੀ ਨਾਲ ਯੁੱਧ ਕਰਨ ਉਹਨਾਂ ਸਾਹਮਣੇ ਆ ਡਟਿਆ। ਗੁਰੂ ਜੀ ਨੇ ਉਸ ਨੂੰ ਕਿਹਾ, "pende khan, ਪਹਿਲ ਤੇਰੀ ਹੈ, ਵਾਰ ਕਰ।" pende khan ਨੇ ਸਾਰੇ ਜ਼ੋਰ ਨਾਲ ਵਾਰ ਕੀਤਾ, ਪਰ ਗੁਰੂ ਜੀ ਨੇ ਸਹਿਜ ਸੁਭਾਅ ਹੀ ਰੋਕ ਲਿਆ। ਗੁਰੂ ਜੀ ਨੇ ਉਸ ਨੂੰ ਫਿਰ ਵਾਰ ਕਰਨ ਵਾਸਤੇ ਕਿਹਾ। ਇਸ ਤਰ੍ਹਾਂ pende khan ਨੇ ਤਿੰਨ ਵਾਰ ਕੀਤੇ, ਜਿਹੜੇ ਗੁਰੂ ਜੀ ਨੇ ਰੋਕ ਲਏ। ਫਿਰ ਗੁਰੂ ਜੀ ਨੇ ਇੱਕ ਐਸਾ ਵਾਰ ਕੀਤਾ ਕਿ ਉਹ ਘੋੜੇ ਉੱਤੋਂ ਡਿੱਗ ਪਿਆ। ਗੁਰੂ ਜੀ ਨੇ ਆਪਣੇ ਘੋੜੇ ਉੱਤੋਂ ਉਤਰ ਕੇ ਉਸ ਨੂੰ ਮੌਤ ਦਾ ਘਾਟ ਉਤਾਰ ਦਿੱਤਾ। ਇਸ ਤਰ੍ਹਾਂ ਘਮੰਡੀ pende khan ਦਾ ਅੰਤ ਹੋ ਗਿਆ। ਅੱਜ ਦੀ ਇਹ ਸਾਖੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਅਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।